ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਲਮਾ ਦੀ ਜ਼ਿੰਦਗੀ ਦੇ ਭਾਗ ਪੰਜਵੇਂ ਬਾਰੇ। ਸੋ ਭਾਗ ਚੌਥੇ ਵਿੱਚ ਤੁਸੀਂ ਵੇਖਿਆ ਵੀ ਚਕਲੇ ਵਿੱਚ ਕਈ ਬੰਦਿਆਂ ਦਾ ਗਰੁੱਪ ਆ ਜਾਂਦਾ ਹੈ ਤੇ ਸਾਰੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹਨਾਂ ਦੀ ਖਾਤਰਦਾਰੀ ਵਿੱਚ ਲੱਗ ਜਾਂਦੀਆਂ ਨੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਾਡਾ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਮਾਇਆ ਆਪਣੇ ਗਾਹਕ ਨੂੰ ਕਮਰੇ ਵਿੱਚ ਲੈ ਕੇ ਆਈ ਤਾਂ ਹੈਰਾਨ ਰਹਿ ਗਈ ਉਹ। ਰਾਜੂ ਪਲੰਗ ਤੇ ਸੁੱਤਾ ਪਿਆ ਸੀ, ਇਹ ਕਿਸ ਵੇਲੇ ਅੰਦਰ ਆ ਗਿਆ? ਸੋਚਦਿਆਂ ਉਹ ਤੇਜ਼ੀ ਨਾਲ ਰਾਜੂ ਕੋਲ ਗਈ। ਅੰਦਰ ਹਰਖ ਵੀ ਜਾਗਿਆ ਵੀ ਜਦੋਂ ਇਸ ਮੋਏ ਨੂੰ ਕਿਹਾ ਗਿਆ ਹੈ ਕਿ ਰਾਤ ਦੇ 12 ਵਜੇ ਤੋਂ ਪਹਿਲਾਂ ਕਮਰੇ ਵਿੱਚ ਨਹੀਂ ਆਉਣਾ, ਫੇਰ ਉਸਨੇ ਬਾਂਹ ਖਿੱਚ ਕੇ ਝਟਕੇ ਨਾਲ ਰਾਜੂ ਨੂੰ ਉਠਾਉਣਾ ਚਾਹਿਆ ਤਾਂ ਪਤਾ ਲੱਗਿਆ ਵੀ ਉਸ ਨੂੰ ਤਾਂ ਤੇਜ਼ ਬੁਖਾਰ ਹੈ। ਹੁਣ ਕੀ ਕਰਾਂ, ਗਾਹਕਾਂ ਨੂੰ ਕਿਵੇਂ ਸਮਝਾਵਾਂ? ਅੰਦਰਲੀ ਮਮਤਾ ਨੇ ਚਾਹਿਆ ਵੀ ਗਾਹਕ ਵਾਪਸ ਮੋੜ ਦਿਆਂ, ਪਰ ਖਰਚੇ ਰਾਜੂ ਦੀ ਦਵਾਈ ਲਈ ਵੀ ਰੁਪਈਏ ਚਾਹੀਦੇ ਨੇ, ਫੇਰ ਕੀ ਕਰਾਂ? ਦੁਚਿੱਤੀ ਵਿੱਚ ਘਿਰੀ ਤੇਜ਼ ਕਦਮੀ ਉਹ ਦੇਵਕੀ ਮੌਸੀ ਕੋਲ ਗਈ। ਮੌਸੀ, ਰਾਜੂ ਨੂੰ ਤਾਂ ਬੁਖਾਰ ਹੈ, ਜੇ ਤੂੰ ਕਹੇ ਤਾਂ ਮੈਂ ਉਸ ਨੂੰ ਡਾਕਟਰ ਪਾਸ ਲੈ ਜਾਵਾਂ, ਕਸਟਮਰ ਕਿਸੇ ਹੋਰ ਪਾਸ ਚਲਾ ਜਾਵੇਗਾ। ਮੈਂ ਦੇਖ ਰਹੀ ਹਾਂ ਮਾਇਆ, ਤੂੰ ਬਹੁਤ ਬਹਾਨੇਬਾਜ਼ ਹੁੰਦੀ ਜਾ ਰਹੀ ਹੈ। ਤੇਰਾ ਪਿਛਲੇ ਮਹੀਨੇ ਦਾ ਕਿਰਾਇਆ ਨਹੀਂ ਆਇਆ। ਜੇ ਤੂੰ ਇਸੇ ਤਰ੍ਹਾਂ ਹੀ ਗਾਹਕਾਂ ਨੂੰ ਮੋੜਦੀ ਰਹੀ, ਮੈਨੂੰ ਲੱਗਦਾ ਵੀ ਤੇਰਾ ਹਾਲ ਵੀ ਚੰਪਾ ਵਾਲਾ ਹੋਵੇਗਾ। ਜਾਣਦੀ ਹੈ ਨਾ ਚੰਪਾ ਨੂੰ, ਇੱਥੋਂ ਕੱਢੀ ਤਾਂ ਬਾਹਰ ਮੈਦਾਨਾਂ ਵਿੱਚ 5-5 ਰੁਪਈਏ ਲੈ ਕੇ ਗਾਹਕ ਲੱਭਦੀ ਫਿਰਦੀ ਹੈ। ਜਾ ਕਸਟਮਰ ਨੂੰ ਖਲਾਸ ਕਰ, ਬੱਚੇ ਤਾਂ ਬਹਾਨਾ ਕਰਕੇ ਘਰ ਆ ਵੜਦੇ ਨੇ। ਬਾਹਰ ਇਹਨਾਂ ਨੂੰ ਸੱਪ ਸੁੰਘ ਜਾਂਦਾ ਹੈ, ਬਾਹਰ ਕੱਢ ਉਸ ਨੂੰ ਤੇ ਆਪਣਾ ਕੰਮ ਨਿਬੇੜ। ਕੱਲ੍ਹ ਸੇਵਾ ਸੰਮਤੀ ਵਾਲਿਆਂ ਤੋਂ ਦਵਾਈ ਲੈ ਕੇ ਆਵਾਂਗੇ। ਦੇਵਕੀ ਦੀ ਅਦਾਲਤ ਦਾ ਫੈਸਲਾ ਸੁਣ ਕੇ ਮਾਇਆ ਮੁਰਦਿਆਂ ਵਾਲੀ ਚਾਲ ਮੁੜੀ। ਰਾਜੂ ਨੂੰ ਉਠਾਇਆ, ਬਾਹਰ ਲੈ ਆਈ। ਉਹ ਪਿਆਰ ਨਾਲ ਬੋਲੀ ਵੀ ਡਾਕਟਰ ਬਾਬੂ ਆਇਆ ਹੈ, ਮੈਂ ਦਵਾਈ ਲੈ ਆਵਾਂ, ਤੂੰ ਥੋੜ੍ਹੀ ਦੇਰ ਪਾਰਕ ਵਿੱਚ ਜਾ ਕੇ ਬੈਠ। ਮੈਨੂੰ ਵੀ ਦਵਾਈ ਲੈ ਦੇ ਨਾ ਮਾਂ, ਬੁਖਾਰ ਵਿੱਚ ਖੰਘਦਿਆਂ ਰਾਜੂ ਨੇ ਜ਼ਿੱਦ ਕੀਤੀ। ਇਹ ਡਾਕਟਰ ਛੋਟੇ ਬੱਚਿਆਂ ਨੂੰ ਦਵਾਈ ਨਹੀਂ ਦਿੰਦਾ, ਤੈਨੂੰ ਮੈਂ ਸਵੇਰੇ ਹੋਰ ਡਾਕਟਰ ਕੋਲ ਲੈ ਕੇ ਜਾਵਾਂਗੀ। ਅੱਛਾ ਮੇਰਾ ਸੋਹਣਾ ਪੁੱਤਰ, ਮਾਇਆ ਨੇ ਪਿਆਰ ਕੀਤਾ ਉਹਨੂੰ। ਰਾਜੂ ਹਲੇ ਵੀ ਖੜਾ ਰਈਂ ਰਈਂ ਕਰ ਰਿਹਾ ਹੈ ਤੇ ਮਾਇਆ ਨੇ ਝਿੜਕਿਆ ਵੀ ਜਾ ਹੇਠਾਂ ਜਾ, ਮੌਤ ਨਹੀਂ ਆਉਣ ਲੱਗੀ ਤੈਨੂੰ, ਤੇ ਉਸ ਨੂੰ ਪੌੜੀਆਂ ਵੱਲ ਧੱਕ ਦਿੱਤਾ ਉਹਨੇ। ਰੋਂਦਾ ਰਾਜੂ ਪੌੜੀਆਂ ਉਤਰਨ ਲੱਗ ਪਿਆ। ਉਸ ਨੂੰ ਦੇਖਦਿਆਂ ਮਾਇਆ ਦੀਆਂ ਅੱਖਾਂ ਭਰ ਆਈਆਂ। ਉਸ ਨੇ ਕਾਹਲੀ ਨਾਲ ਹੰਝੂ ਪੂੰਝੇ, ਫਿਰ ਮੁਸਕਰਾਉਣ ਦਾ ਯਤਨ ਕਰਦੀ ਕਮਰੇ ਅੰਦਰ ਚਲੀ ਗਈ ਉਹ। ਉਹ ਮੌਸੀ ਦਾ ਲੜਕਾ ਹੈ ਨਾ, ਬਹੁਤ ਪਿਆਰ ਕਰਦਾ ਮੇਰੇ ਨਾਲ, ਜ਼ਿੱਦ ਕਰਕੇ ਇੱਥੇ ਆ ਜਾਂਦਾ ਹੈ, ਆਖਦਿਆਂ ਮਾਇਆ ਸਾੜੀ ਉਤਾਰਨ ਲੱਗ ਪਈ। ਮਾਇਆ ਨੇ ਟਿਊਬਲਾਈਟ ਬੰਦ ਕਰ ਦਿੱਤੀ। ਮੱਧਮ ਲਾਲ ਰੌਸ਼ਨੀ ਵਿੱਚ ਕਮਰੇ ਦੀਆਂ ਕੰਧਾਂ ਤੇ ਉਖੜਿਆ ਪਲਸਤਰ ਆਧੁਨਿਕ ਕਲਾਕ੍ਰਿਤਾਂ ਵਰਗਾ ਬਣ ਗਿਆ। ਪਲੰਗ ਤੇ ਵਿਛੀ ਚਾਦਰ ਦੇ ਘਸਮੈਲੇ ਫੁੱਲ ਵੀ ਪਿਆਰੇ ਲੱਗਣ ਲੱਗ ਪਏ। ਮਾਇਆ ਦਾ ਕਣਕ ਵੰਨਾ ਰੰਗ ਸ਼ਰਾਬੀ ਨੂੰ ਉਤੇਜਿਤ ਕਰਨ ਲੱਗ ਪਿਆ। ਹੁਣ ਜਦੋਂ ਮਾਇਆ ਨੇ ਪਲੰਗ ਤੇ ਲੇਟਦਿਆਂ ਸ਼ਰਾਬੀ ਨੂੰ ਕਿਹਾ ਵੀ ਆਈਏ, ਤਾਂ ਉਹ ਮਾਇਆ ਤੇ ਢੇਰੀ ਹੋ ਗਿਆ। ਗਾਹਕਾਂ ਦਾ ਪਹਿਲਾ ਪੂਰ ਭੁਗਤ ਚੁੱਕਾ ਹੈ। ਕਾਮਨ ਰੂਮਾਂ ਵਿੱਚ ਹੋਰ ਕਸਟਮਰ ਆ ਰਹੇ ਨੇ। ਦਲਾਲ ਕਿਸੇ ਸ਼ਾਦੀ ਵਿੱਚ ਰੁੱਝੇ ਵਿਚੋਲੇ ਵਾਂਗ ਦੋਹਾਂ ਧਿਰਾਂ ਨੂੰ ਸੰਤੁਸ਼ਟ ਕਰਨ ਅਤੇ ਬੁੱਧੂ ਬਣਾਉਣ ਵਿੱਚ ਸਰਗਰਮ ਨੇ। ਬਾਜ਼ਾਰ ਦੀ ਰੌਣਕ ਉਵੇਂ ਦੀ ਉਵੇਂ ਗਹਿਮਾ ਗਹਿਮ ਹੈ। ਕੁਝ ਲੜਕੀਆਂ ਦੂਸਰੇ ਰਾਊਂਡ ਦੇ ਗਾਹਕਾਂ ਨੂੰ ਲੈ ਕੇ ਕਮਰੇ ਅੰਦਰ ਚਲੀਆਂ ਗਈਆਂ ਨੇ। ਦੇਵਕੀ ਮੌਸੀ ਹਰ ਇੱਕ ਤੇ ਨਿਗਾਹ ਰੱਖ ਰਹੀ ਹੈ। ਹੇਠਾਂ ਪਾਨਾਂ ਦੀਆਂ ਦੁਕਾਨਾਂ ਤੇ ਰੇਡੀਓ ਅਤੇ ਟੇਪ ਰਿਕਾਰਡਰ ਵੱਜ ਰਹੇ ਨੇ। ਪਾਰਕਾਂ ਵਿੱਚ ਕਮਰਿਆਂ ਵਿੱਚੋਂ ਕੱਢੇ ਲੜਕੇ ਲੜਕੀਆਂ ਆਪਸ ਵਿੱਚ ਖੇਡ ਰਹੇ ਨੇ ਜਾਂ ਇੱਕ ਦੂਸਰੇ ਨੂੰ ਗਾਲੀ ਗਲੋਚ ਕਰ ਰਹੇ ਨੇ ਉਹ। ਮਾਇਆ ਦਾ ਰਾਜੂ ਉਦਾਸ ਜਿਹਾ ਇੱਕ ਬੈਂਚ ਤੇ ਗੋਡਿਆਂ ਵਿੱਚ ਸਿਰ ਦੇਈ ਬੈਠਾ ਹੈ। ਵਿਹਲੀਆਂ ਲੜਕੀਆਂ ਕਮਰਿਆਂ ਦੀਆਂ ਬਾਲਕੋਨੀਆਂ ਵਿੱਚ ਖੜੀਆਂ ਗਾਹਕਾਂ ਦਾ ਇੰਤਜ਼ਾਰ ਕਰ ਰਹੀਆਂ ਨੇ।
ਸੜਕ ਤੇ ਗਸ਼ਤ ਕਰਦੇ ਪੁਲਸੀਏ ਸਭ ਕਾਰੋਬਾਰ ਸਹਿਜ ਤੇ ਠੀਕ ਠਾਕ ਚੱਲ ਰਿਹਾ ਹੈ, ਉਹਦਾ ਪ੍ਰਮਾਣ ਦੇ ਰਹੇ ਨੇ। ਸਲਮਾ ਕਹਾਂ ਹੈ ਰੀ? ਗਾਹਕ ਭੁਗਤਾ ਕੇ ਆ ਚੁੱਕੀ ਕੰਚਨ ਨੂੰ ਦੇਵਕੀ ਮੌਸੀ ਨੇ ਪੁੱਛਿਆ। ਉਹ ਤਾਂ ਅੰਦਰ ਹੈ ਕਸਟਮਰ ਨਾਲ, ਕੰਚਨ ਨੇ ਆਪਣੀ ਪੀੜ ਛੁਪਾਉਂਦੇ ਹੋਏ ਦੱਸਿਆ। ਦੂਸਰਾ ਕਸਟਮਰ? ਦੇਵਕੀ ਹੈਰਾਨ ਹੋਈ। ਨਾ, ਪਹਿਲਾਂ ਹੀ ਹੈ ਸ਼ਾਇਦ। ਦੇਵਕੀ ਮੌਸੀ ਗੁੱਸੇ ਵਿੱਚ ਆ ਗਈ, ਜਾ ਕੇ ਬੂਹਾ ਖੜਕਾਇਆ, ਫਿਰ ਆਵਾਜ਼ ਦਿੱਤੀ ਵੀ ਸਲਮਾ। ਸਲਮਾ ਨੇ ਬਿਨਾਂ ਬੂਹਾ ਖੋਲ੍ਹਦਿਆਂ ਅੰਦਰੋਂ ਹੀ ਆਵਾਜ਼ ਦਿੱਤੀ ਵੀ ਕੌਣ ਹੈ? ਤੈਨੂੰ ਮਜ਼ਾ ਆ ਰਿਹਾ ਕਿਆ? ਇੱਕ ਘੰਟਾ ਹੋ ਗਿਆ ਤੈਨੂੰ। ਇੰਨੀ ਅੱਗ ਲੱਗੀ ਹੈ ਤਾਂ ਗਧਾ ਭੇਜਾਂ ਅੰਦਰ, ਜਲਦੀ ਬਾਹਰ ਨਿਕਲ। ਦੇਵਕੀ ਮੌਸੀ ਆਪਣੇ ਅਸਲੀ ਰੂਪ ਵਿੱਚ ਆ ਗਈ ਹੁਣ। ਕਿੰਨੀ ਵਾਰ ਸਮਝਾਇਆ ਵੀ ਇਸ ਨੂੰ ਸਾਡਾ ਪੇਸ਼ਾ ਗਾਹਕਾਂ ਨੂੰ ਖਲਾਸ ਕਰਨਾ ਹੈ ਤੇ ਇਹ ਚਸਕੇ ਲੈਣ ਲੱਗਦੀ ਹੈ। ਦੇਵਕੀ ਮੌਸੀ ਬੁੜਬੁੜ ਕਰ ਰਹੀ ਹੈ। ਡਰਦੀ ਸਲਮਾ ਨੇ ਨਗਨ ਅਵਸਥਾ ਵਿੱਚ ਹੀ ਬੂਹਾ ਖੋਲ੍ਹਿਆ ਤੇ ਆਪਣਾ ਸਰੀਰ ਅੱਧਾ ਬਾਹਰ ਕਰਕੇ ਬੋਲੀ ਵੀ ਮੌਸੀ ਕੀ ਕਰਾਂ, ਸਾਲਾ ਤਿਆਰ ਹੀ ਨਹੀਂ ਹੁੰਦਾ। ਨਾ ਠੇਕਾ ਲੈ ਰੱਖਾ ਅਸੀਂ, ਬੋਲੋ ਵੀ ਇਲਾਜ ਕਰਵਾਓ ਜਾ ਕੇ, ਚੱਲ ਕੱਪੜੇ ਪਹਿਨ ਕੇ ਬਾਹਰ ਆ ਜਾ, ਬਾਹਰ ਕਸਟਮਰ ਬੈਠਾ ਹੈ। ਦੇਵਕੀ ਨੇ ਹੁਕਮ ਸੁਣਾਇਆ ਤੇ ਗੁੱਸੇ ਨਾਲ ਕਮਰੇ ਅੰਦਰ ਲੰਘ ਗਈ ਉਹ। ਇਹ ਮਿਸਟਰ, ਇਹ ਰੰਡੀ ਖਾਨਾ ਹੈ, ਕੋਈ ਹਸਪਤਾਲ ਨਹੀਂ ਹੈਗਾ, ਸਮਝੇ? ਪੈਸੇ ਦਿੱਤੇ ਨੇ, ਮੁਫਤ ਨਹੀਂ ਆਇਆ। ਆਪਣੀ ਹੀਣਤਾ ਦਬਾਉਂਦਿਆਂ ਗਾਹਕ ਰੋਹਬ ਨਾਲ ਬੋਲਿਆ। ਸਾਰੀ ਰਾਤ ਦਾ ਠੇਕਾ ਨਹੀਂ ਲਿਆ ਅਸੀਂ, ਕੰਮ ਹੋਵੇਗਾ ਤਾਂ ਜਾਊਂਗਾ, ਆਪਣਾ ਇਲਾਜ ਕਰਾਓ ਜਾ ਕੇ ਮਿਸਟਰ। ਇਹ ਕੋਆਪਰੇਟ ਨਹੀਂ ਕਰ ਰਹੀ। ਗਾਹਕ ਫੇਰ ਭੜਕਿਆ। ਇਹ ਗਾਲੀ ਨਹੀਂ, ਇੱਥੇ ਗਾਲੀ ਨਹੀਂ ਚੱਲਦੀ। ਨਾਲੇ ਮੇਰੀ ਲੜਕੀਆਂ ਨਾਮਰਦਾਂ ਨਾਲ ਕੋਆਪਰੇਟ ਨਹੀਂ ਕਰਦੀਆਂ। ਜਾਓ ਕਿਸੇ ਡਾਕਟਰ ਕੋਲ ਜਾਓ, ਝਗੜਾ ਨਹੀਂ ਕਰਨੇ ਕਾ, ਧੰਦੇ ਦਾ ਵਕਤ ਹੈ। ਦੇਵਕੀ ਮੌਸੀ ਨੇ ਤਿੱਖੀਆਂ ਗੱਲਾਂ ਵੀ ਠੰਡੇ ਮਨ ਨਾਲ ਕਹੀਆਂ ਉਹਨੂੰ। ਗਾਹਕ ਉੱਠ ਕੇ ਕੱਪੜੇ ਪਹਿਨਣ ਲੱਗ ਪਿਆ। ਕੁਝ ਦੇਰ ਬਾਅਦ ਉਹ ਬਾਹਰ ਨਿਕਲਿਆ ਤਾਂ ਉਸ ਨੂੰ ਦੇਖ ਕੇ ਸਲਮਾ ਨੇ ਕੰਚਨ ਨੂੰ ਕਿਹਾ ਵੀ ਇਹਦਾ ਬੱਚਾ ਮੇਰੇ ਪੇਟ ਵਿੱਚ ਆ ਗਿਆ ਇੱਥੇ। ਸਲਮਾ ਨੇ ਪੇਟ ਨੂੰ ਹੱਥ ਲਾਇਆ ਤਾਂ ਸਾਰੀਆਂ ਹੱਸ ਪਈਆਂ। ਗਾਹਕ ਨੀਵੀਂ ਪਾਈ ਪੌੜੀਆਂ ਵੱਲ ਵਧਿਆ ਤਾਂ ਸਲਮਾ ਨੇ ਉਸ ਨੂੰ ਘੇਰ ਲਿਆ ਵੀ ਅਰੇ ਆ ਨਾ, ਇੱਕ ਵਾਰ ਫੇਰ ਤੇਰੇ ਨਾਲ ਸੌਣ ਨੂੰ ਜੀ ਮਚਲ ਰਿਹਾ। ਗਾਹਕ ਨੇ ਅੱਖਾਂ ਚੁਰਾਈਆਂ, ਤੇਰੇ ਬੱਚੇ ਦਾ ਕੀ ਨਾਂ ਰੱਖਾਂ? ਸਲਮਾ ਸ਼ਰਾਰਤੀ ਹੋ ਗਈ ਸੀ। ਜੇ ਲੜਕੀ ਹੋ ਗਈ ਤਾਂ ਇਸੇ ਧੰਦੇ 'ਚ ਪਾ ਦਿਆਂ, ਹੈਂ? ਕਿਹੋ ਜਿਹਾ ਬਾਪ ਹੈ ਤੂੰ, ਆਪਣੇ ਬੱਚਿਆਂ ਲਈ ਕੋਈ ਰਾਏ ਵੀ ਨਹੀਂ ਦਿੰਦਾ। ਗਾਹਕ ਸਲਮਾ ਦੀਆਂ ਅਣਸੁਣੀਆਂ ਕਰਕੇ ਪੌੜੀਆਂ ਉਤਰ ਗਿਆ। ਕੰਚਨ ਕਾਫੀ ਤਕਲੀਫ ਵਿੱਚ ਬੈਠੀ ਹੈ। ਸਲਮਾ ਇੱਕਦਮ ਸੰਜੀਦਾ ਹੋ ਗਈ। ਸਲਮਾ, ਮੈਂ ਤਾਂ ਮਰੀ ਜਾ ਰਹੀ ਹਾਂ, ਅੰਦਰ ਐਨੀ ਜਲਨ ਹੋ ਰਹੀ ਹੈ। ਉਹ ਮਾਂ, ਜੀ ਕਰਦਾ ਵੀ ਨਹੁੰਆਂ ਨਾਲ ਅੰਦਰ ਖੁਰਚ ਦਿਆਂ। ਆਖਦਿਆਂ ਕੰਚਨ ਲੱਤਾਂ ਦੇ ਸੰਨ ਖੁਰਕਣ ਲੱਗ ਪਈ। ਇਸੇ ਕਰਕੇ ਤਾਂ ਹੱਸ ਖੇਡ ਲਈਦਾ ਕੰਚਨ, ਕੀ ਪਤਾ ਵੀ ਕਦੋਂ ਆਪਣੀ ਸਭਨਾਂ ਦੀ ਹਾਲਤ ਹੇਠਾਂ ਫੁੱਟਪਾਥ ਵਾਲੀ ਬੀਨਾ ਵਰਗੀ ਹੋ ਜਾਵੇ। ਕਹਿੰਦਿਆਂ ਸਲਮਾ ਉਦਾਸ ਹੋ ਗਈ। ਹੇਠਾਂ ਪਾਰਕ ਵਿੱਚ ਬੱਚੇ ਪਤਾ ਨਹੀਂ ਲੜ ਰਹੇ ਨੇ, ਉਹਨਾਂ ਦਾ ਸ਼ੋਰ ਇਹਨਾਂ ਕਮਰਿਆਂ ਤੱਕ ਆਉਂਦਾ ਹੈ। ਆਪਣੀ ਲੜਕੀ ਦੇ ਭਵਿੱਖ ਬਾਰੇ ਕੰਚਨ ਬੇਹੱਦ ਪਰੇਸ਼ਾਨ ਹੈ। ਕਦੇ ਉਹਦਾ ਜੀ ਕਰਦਾ ਹੈ ਵੀ ਲੜਕੀ ਨੂੰ ਕੁਝ ਸਾਲ ਆਪਣੀ ਮਾਂ ਕੋਲ ਛੱਡ ਆਵੇ। ਦੇਵਕੀ ਮੌਸੀ ਵੀ ਉਸ ਨੂੰ ਕਈ ਵਾਰ ਕਹਿ ਚੁੱਕੀ ਹੈ। ਇਹ ਵੀ ਸੁਝਾਅ ਦਿੰਦੀ ਹੈ ਵੀ ਜਦੋਂ 10-11 ਸਾਲਾਂ ਦੀ ਹੋਈ ਤਾਂ ਲੈ ਆਵੀਂ। ਕੰਚਨ ਦੇਵਕੀ ਦੀ ਰਮਜ਼ ਜਾਣਦੀ ਹੈ, ਸਮਝਦੀ ਵੀ ਹੈਗੀ ਹੈ। 10-11 ਸਾਲਾਂ ਦੀ ਲੜਕੀ ਨੂੰ ਇਸ ਪੇਸ਼ੇ ਲਈ ਤਿਆਰ ਕਰਕੇ ਕੰਚਨ ਆਪਣੀ ਵੱਧ ਰਹੀ ਉਮਰ ਤੇ ਘਟ ਰਹੇ ਗਾਹਕਾਂ ਦੀ ਸਮੱਸਿਆ ਦਾ ਉਪਾਅ ਕਰ ਸਕਦੀ ਹੈ। ਇੱਕ ਖਤਰਨਾਕ ਸਵਾਲ ਉਹਦੇ ਦਿਮਾਗ ਵਿੱਚ ਖੌਰੂ ਪਾਉਂਦਾ ਹੈ ਵੀ ਆਪਣੀ ਧੀ ਤੋਂ ਪੇਸ਼ਾ ਕਰਵਾਵੇਂਗੀ ਉਹ? ਫਿਰ ਆਪਣੇ ਤੇ ਹੀ ਹੱਸਦੀ ਹੈ ਉਹ ਵੀ ਮੈਂ ਵੀ ਕਿਸੇ ਦੀ ਧੀ ਹਾਂ ਤੇ ਇੱਥੇ ਜਿੰਨੀਆਂ ਵੀ ਲੜਕੀਆਂ ਨੇ ਬਰਸਾਤ ਦੇ ਪਾਣੀ ਤੋਂ ਪੈਦਾ ਨਹੀਂ ਹੋਈਆਂ ਉਹ, ਨਾ ਹੀ ਗੰਗਾ ਨਦੀ ਵਿੱਚੋਂ ਫੜ ਕੇ ਲਿਆਂਦੀਆਂ ਨੇ, ਫਿਰ ਕੀ ਕਰਾਂ? ਲੜਕੀ ਨੂੰ ਇੱਥੇ ਰੱਖ ਕੇ ਤਾਂ ਮੈਂ ਧੰਦਾ ਵੀ ਨਹੀਂ ਕਰ ਸਕਾਂਗੀ। ਦੇਵਕੀ ਮੌਸੀ ਦੀ ਗੱਲ ਮੰਨਣੀ ਠੀਕ ਹੈ। ਲੜਕੀ ਨੂੰ ਆਪਣੀ ਮਾਂ ਕੋਲ ਛੱਡ ਆਵਾਂ, ਇਹਦਾ ਬਚਪਨ ਇਹ ਨਰਕ ਨਾ ਵੇਖੇ।
ਪਰ ਆਪਣੀ ਮਾਂ ਕੋਲ ਜਾਵਾਂ ਕਿਵੇਂ, ਇਹ ਚਿੰਤਾ ਰਹਿੰਦੀ ਹੈ ਉਹਨੂੰ। ਕੀ ਆਖੇਗੀ ਮਾਂ ਨੂੰ? ਉਹਨੂੰ ਤਾਂ ਸਮਝਾ ਰੱਖਿਆ ਵੀ ਕਲਕੱਤੇ ਸ਼ਾਦੀ ਕਰ ਲਈ ਹੈ ਮੈਂ, ਉਹਨਾਂ ਦੇ ਦਮਾਦ ਦਾ ਆਪਣਾ ਘਰ-ਬਾਰ ਹੈ, ਕਾਰੋਬਾਰ ਹੈ। ਮਾਂ ਪੁੱਛੇਗੀ ਵੀ ਲੜਕੀ ਨੂੰ ਛੱਡਣ ਤਾਂ ਆ ਗਈ ਹੈ, ਇਹਦਾ ਪਿਤਾ ਨਾਲ ਕਿਉਂ ਨਹੀਂ ਆਇਆ? ਕੀ ਜਵਾਬ ਦੇਵੇਗੀ ਉਹ? ਇਹ ਸਮੱਸਿਆ ਵੀ ਦੇਵਕੀ ਮੌਸੀ ਨੇ ਹੱਲ ਕਰ ਦਿੱਤੀ। ਕੰਚਨ ਇੱਕ ਦਲਾਲ ਨੂੰ ਆਪਣਾ ਖਸਮ ਬਣਾ ਕੇ ਲੈ ਜਾਵੇਗੀ। ਦਲਾਲ ਇੱਕ ਅੱਧ ਦਿਨ ਉਹਨਾਂ ਦਾ ਦਮਾਦ ਬਣ ਕੇ ਰਹੇਗਾ। ਆਉਣ ਵੇਲੇ ਉਹ ਬੱਚੀ ਨੂੰ ਛੱਡ ਆਉਣਗੇ। ਬੜੇ ਢੰਗ ਨੇ, ਦੋਵੇਂ ਨੌਕਰੀ ਕਰਦੇ ਨੇ, ਬੱਚੀ ਨੂੰ ਸਾਂਭਣ ਵਾਲਾ ਕੋਈ ਵੀ ਨਹੀਂ ਹੈਗਾ। ਕੁਝ ਸਾਲ ਆਪਣੀ ਨਾਨੀ ਮਾਂ ਪਾਸ ਰਹੇਗੀ, ਜਦੋਂ ਆਪਣਾ ਆਪ ਸਾਂਭਣ ਯੋਗ ਹੋ ਗਈ ਤਾਂ ਲੈ ਜਾਣਗੇ ਤੇ ਕਿਸੇ ਚੰਗੇ ਸਕੂਲ ਵਿੱਚ ਪੜ੍ਹਾਉਣਗੇ। ਆਉਣ ਜਾਣ ਦੇ ਕਿਰਾਏ ਤੋਂ ਬਿਨਾਂ ਕੰਚਨ ਦਲਾਲ ਨੂੰ 100 ਰੁਪਇਆ ਹੋਰ ਦੇਵੇਗੀ। ਦੇਵਕੀ ਮੌਸੀ ਦਾ ਦਿਮਾਗ ਵੀ ਕਮਾਲ ਦਾ ਹੈ। ਇਹੋ ਜਿਹੀਆਂ ਪੁੱਠੀਆਂ ਤੇ ਅਜੀਬ ਯੋਜਨਾਵਾਂ ਘੜਨ ਵਿੱਚ ਉਹ ਬਹੁਤ ਮਾਹਰ ਹੈ। ਕਿਸੇ ਦਲਾਲ ਨੂੰ ਪਤੀ ਬਣਾ ਕੇ, ਕਿਸੇ ਨੂੰ ਲੜਕੀ ਦਾ ਪਿਓ ਬਣਾ ਕੇ ਧੰਦਾ ਚਮਕਾਈ ਰੱਖਦੀ ਆ ਉਹ। ਤੇ ਕੰਚਨ ਇੱਕ ਦਲਾਲ ਨੂੰ ਆਪਣਾ ਖਾਵੰਦ ਬਣਾ ਕੇ 2 ਦਿਨ ਲਈ ਆਪਣੇ ਪਿੰਡ ਗਈ। ਫਿਰ ਜਮਾਈ ਬਾਬੂ ਜਾਣ ਕੇ ਦਲਾਲ ਦੀ ਖੂਬ ਸੇਵਾ ਹੋਈ। ਸਾਰਾ ਪਿੰਡ ਉਹਨੂੰ ਦੇਖਣ ਆਇਆ। ਕੁਝ ਲੜਕੀਆਂ ਨੂੰ ਕੰਚਨ ਦੀ ਕਿਸਮਤ ਤੇ ਈਰਖਾ ਹੋਈ। ਕਈ ਮਾਪਿਆਂ ਨੇ ਕੰਚਨ ਕੋਲ ਤਰਲੇ ਲਏ ਵੀ ਜੇ ਉਹਨਾਂ ਦੀ ਬੱਚੀਆਂ ਨੂੰ ਵੀ ਕਲਕੱਤੇ ਮਹਾਨਗਰ ਵਿੱਚ ਕੋਈ ਕੰਮ ਮਿਲ ਜਾਵੇ। ਕੰਚਨ ਨੇ ਬੱਚੀ ਨੂੰ ਆਪਣੀ ਮਾਂ ਕੋਲ ਛੱਡਦਿਆਂ ਆਪਣੇ ਮਨ ਵਿੱਚ ਕਾਲੀ ਮਾਂ ਦੀ ਆਰਾਧਨਾ ਕਰਦਿਆਂ ਪ੍ਰਾਰਥਨਾ ਕੀਤੀ ਵੀ ਹੇ ਮਾਂ, ਅੱਜ ਤੋਂ ਬਾਅਦ ਇਹ ਬੱਚੀ ਮੇਰੇ ਲਈ ਮਰ ਗਈ ਹੈ, ਮੈਂ ਕਦੇ ਵੀ ਇਸ ਨੂੰ ਵੇਖਣ ਨਹੀਂ ਆਵਾਂਗੀ। ਹੇ ਕਾਲੀ ਮਾਂ, ਮੈਨੂੰ ਸ਼ਕਤੀ ਦੇ, ਆਪਣੀ ਮਮਤਾ ਦਾ ਗਲਾ ਘੁੱਟ ਕੇ ਮੈਂ ਇਸ ਤੋਂ ਦੂਰ ਜਾ ਸਕਾਂ, ਮੈਂ ਆਪਣੀ ਬੱਚੀ ਨੂੰ ਭੁੱਲ ਜਾਵਾਂ, ਮੇਰੀ ਬੱਚੀ ਤੇ ਮੇਰੀ ਜ਼ਿੰਦਗੀ ਦਾ ਪਰਛਾਵਾਂ ਨਾ ਪਵੇ। ਲੋਕਲ ਟ੍ਰੇਨ ਵਿੱਚ ਵਾਪਸ ਮੋੜਦਿਆਂ ਕੰਚਨ ਨੇ ਦਲਾਲ ਨੂੰ ਅੱਖਾਂ ਭਰ ਕੇ ਕਿਹਾ ਵੀ ਦਾਦਾ, ਕੀ ਹੈ ਸਾਡਾ ਜੀਵਨ? ਲੋਕ ਬੱਚੇ ਪ੍ਰਾਪਤ ਕਰਨ ਲਈ ਤਰਸਦੇ ਨੇ, ਵੈਦਾਂ ਹਕੀਮਾਂ ਸਾਧਾਂ ਸੰਤਾਂ ਕੋਲ ਭਟਕਦੇ ਨੇ ਤੇ ਅਸੀਂ ਆਪਣੇ ਬੱਚਿਆਂ ਤੋਂ ਮੂੰਹ ਘੁਮਾ ਕੇ ਨੱਠ ਰਹੇ ਹਾਂ। ਅੱਜ ਆਪਣੀ ਬੱਚੀ ਨੂੰ ਯਾਦ ਕਰਦਿਆਂ ਉਦਾਸ ਹੋ ਗਈ ਹੈ। ਫਿਰ ਸੋਚਦੀ ਹੈ ਵੀ ਚੰਗਾ ਹੀ ਹੋਇਆ, ਕੀ ਪਤਾ ਉਹ ਵੀ ਇਹਨਾਂ ਬੱਚਿਆਂ ਵਾਂਗ ਇਹਨਾਂ ਹਨੇਰੀਆਂ ਗਲੀਆਂ ਵਿੱਚ ਹੀ ਵੱਡੀ ਹੁੰਦੀ ਤੇ ਧੰਦਾ ਕਰਦੀ। ਹੇਠਾਂ ਪਾਰਕ ਵਿੱਚ ਬੱਚਿਆਂ ਦਾ ਸ਼ੋਰ ਪਹਿਲਾਂ ਨਾਲੋਂ ਵੀ ਵਧੇਰੇ ਸੁਣਦਾ ਹੁਣ। ਸ਼ਾਇਦ ਇੱਕ ਦੂਸਰੇ ਨਾਲ ਲੜ ਰਹੇ ਨੇ ਇਹ। ਕੁਝ ਦੇਰ ਬਾਅਦ ਇਹਨਾਂ ਦੀਆਂ ਮਾਵਾਂ ਲੜਨਗੀਆਂ ਤੇ ਇਹ ਸਿਲਸਿਲਾ ਇਸੇ ਤਰ੍ਹਾਂ ਚੱਲਦਾ ਰਹਿੰਦਾ ਹੈ। ਅਸ਼ਲੀਲ ਗਾਲਾਂ ਦਾ ਆਦਾਨ ਪ੍ਰਦਾਨ ਹੁੰਦਾ ਹੈ। ਕਈ ਵਾਰ ਪੱਥਰ ਵੀ ਚੱਲਦੇ ਨੇ ਤੇ ਉਮਰਾਂ ਦੇ ਹਿਸਾਬ ਨਾਲ ਸੋਡਿਆਂ ਦੀਆਂ ਬੋਤਲਾਂ ਤੋਂ ਲੈ ਕੇ ਛੁਰੇ ਅਤੇ ਪੈਟਰੋਲ ਬੰਬਾਂ ਤੱਕ ਨੌਬਤ ਆ ਅੱਪੜਦੀ ਹੈ। ਉਦੋਂ ਹੀ ਮਾਇਆ ਰਾਜੂ ਨੂੰ ਦੇਖਣ ਆਈ ਤਾਂ ਸਲਮਾ ਨੇ ਦੱਸਿਆ ਵੀ ਰੋਂਦਾ ਰੋਂਦਾ ਪੌੜੀਆਂ ਉਤਰ ਗਿਆ। ਮਾਇਆ ਦਾ ਲੰਬਾ ਹੌਂਕਾ ਕੰਚਨ ਅਤੇ ਸਲਮਾ ਦੋਹਾਂ ਨੂੰ ਸੁਣਦਾ। ਮਾਇਆ ਦਾ ਝਿੜਕ ਕੇ ਕਮਰੇ ਵਿੱਚੋਂ ਕੱਢਿਆ ਰਾਜੂ ਪੌੜੀਆਂ ਉਤਰਨ ਤੱਕ ਤਾਂ ਰੋਂਦਾ ਰਿਹਾ, ਬਾਹਰ ਸੜਕ ਤੇ ਆ ਕੇ ਪਾਰਕ ਵੱਲ ਜਾਂਦਿਆਂ ਚੁੱਪ ਕਰ ਗਿਆ ਉਹ। ਉਸ ਨੂੰ ਪਤਾ ਹੈ ਵੀ ਪਾਰਕ ਵਿੱਚ ਖੇਡਦੇ ਦੂਸਰੇ ਬੱਚੇ ਰੋਂਦਿਆਂ ਬੱਚਿਆਂ ਦਾ ਮੌਜੂ ਬਣਾਉਂਦੇ ਨੇ ਤੇ ਉਹਨਾਂ ਦੀਆਂ ਨਕਲਾਂ ਉਤਾਰ ਕੇ ਚਿੜਾਉਂਦੇ ਨੇ ਉਹ। ਪਾਰਕ ਵਿੱਚ ਮੱਟੂ, ਸੁਮਨ, ਬਿੱਟੂ, ਬੌਬੀ ਤੇ ਹੋਰ ਕਿੰਨੇ ਹੀ ਉਹਦੀ ਪਛਾਣ ਵਾਲੇ ਬੱਚੇ ਕੁਝ ਖੇਡ ਰਹੇ ਨੇ, ਕੁਝ ਚੁੱਪਚਾਪ ਬੈਠੇ ਨੇ। "ਏ ਰਾਜੂ, ਆ ਗਿਆ ਤੇਰੀ ਮੰਮੀ ਦਾ ਵੀ ਡਾਕਟਰ?" ਮੱਟੂ ਨੇ ਰਾਜੂ ਨੂੰ ਪੁੱਛਿਆ। ਤੇਜ਼ ਬੁਖਾਰ ਕਾਰਨ ਰਾਜੂ ਤੋਂ ਬੋਲਿਆ ਨਾ ਗਿਆ। ਉਹ ਸਾਰਿਆਂ ਤੋਂ ਹਟ ਕੇ ਇੱਕ ਬੈਂਚ ਤੇ ਬੈਠ ਗਿਆ। "ਆਪਣੀਆਂ ਮੰਮੀਆਂ ਇੰਨੀ ਜਲਦੀ-ਜਲਦੀ ਬਿਮਾਰ ਕਿਉਂ ਹੁੰਦੀਆਂ ਨੇ?" ਸੁਮਨ ਨੇ ਬਿੱਟੂ ਨੂੰ ਪੁੱਛਿਆ। "ਕੀ ਪਤਾ, ਮੇਰੀ ਮੰਮੀ ਕੋਲੋਂ ਜਦੋਂ ਡਾਕਟਰ ਜਾਂਦਾ ਹੈ ਤਾਂ ਉਹਦੇ ਮੂੰਹ ਵਿੱਚੋਂ ਬੜੀ ਭੈੜੀ ਬਾਸ ਆਉਂਦੀ ਹੈ। ਮੈਂ ਪੁੱਛਿਆ ਵੀ ਮਾਂ, ਇਹ ਕੀ ਹੈ? ਕਹਿੰਦੀ ਹੈ ਵੀ ਡਾਕਟਰ ਬਾਬੂ ਦਵਾਈ ਬੜੀ ਕੜਵੀ ਦਿੰਦਾ ਹੈ, ਕੀ ਕਰਾਂ, ਖਾਣੀ ਪੈਂਦੀ ਹੈ।" ਬਿੱਟੂ ਦੇ ਬਾਲ ਚਿਹਰੇ ਉੱਪਰ ਮਾਂ ਲਈ ਹਮਦਰਦੀ ਪ੍ਰਗਟ ਹੋਈ। "ਦੁਰ ਸਾਲਾ, ਇਹ ਗੱਲ ਨਹੀਂ ਹੈਗੀ," ਮੱਟੂ ਨੇ ਟੋਕਿਆ ਉਹਨੂੰ। "ਉਹ ਇਹਨਾਂ ਬੱਚਿਆਂ ਤੋਂ ਵੱਡਾ ਹੈ, 11-12 ਸਾਲਾਂ ਦਾ ਹੋਵੇਗਾ, ਉਸ ਨੂੰ ਡਾਕਟਰ ਤੇ ਉਹਦੀ ਦਵਾਈ ਦਾ ਭੇਤ ਪਤਾ ਹੈ।" ਸਾਰੇ ਉਸ ਵੱਲ ਕੁਝ ਨਵਾਂ ਜਾਣਨ ਲਈ ਝਾਕੇ। "ਉਹ ਦਵਾਈ ਦੀ ਬਾਸ ਨਹੀਂ ਹੁੰਦੀ।" ਮੱਟੂ ਨੇ ਅੱਖਾਂ ਮਟਕਾ ਕੇ ਆਪਣੀ ਸੁਪਰਮਸੀ ਜਤਾਈ।
ਹੋਰ ਕੀ ਹੁੰਦਾ ਫਿਰ? ਦੀਸ਼ੇ ਨੇ ਪੁੱਛਿਆ। ਉਹ ਸ਼ਰਾਬ ਦੀ ਬੂ ਹੁੰਦੀ ਹੈ। ਸ਼ਰਾਬ? ਮੱਟੂ ਦੀ ਗੱਲ ਤੇ ਬੱਚੇ ਇੱਕਦਮ ਬੋਲੇ। ਹਾਂ, ਤੇ ਉਹ ਕੋਈ ਜੋ ਆਉਂਦਾ ਹੈ ਡਾਕਟਰ ਥੋੜ੍ਹਾ ਹੀ ਹੁੰਦਾ ਹੈ, ਉਹ ਤਾਂ ਆਪਣੀਆਂ ਮੰਮੀਆਂ ਤੇ ਲੇਟਣ ਆਉਂਦਾ ਹੈ। ਛੀ ਛੀ ਗੰਦਾ, ਇਸ ਤਰ੍ਹਾਂ ਨਹੀਂ ਆਖੀਦਾ। ਸੁਮਨ ਨੇ ਸੁਣ ਕੇ ਮੂੰਹ ਘੁਮਾ ਲਿਆ। ਸੱਚ ਆਖ ਰਿਹਾ ਮਾਂ ਕਸਮ, ਇੱਕ ਦਿਨ ਮੈਂ ਖਿੜਕੀ ਵਿੱਚੋਂ ਸਭ ਦੇਖਿਆ ਤਾਂ ਪਤਾ ਲੱਗਾ ਮੇਰੀ ਮੰਮੀ ਤੇ ਉਹ ਜਿਸ ਨੂੰ ਉਹ ਡਾਕਟਰ ਕਹਿੰਦੀ ਹੈ ਉਸ ਤਰ੍ਹਾਂ ਲੇਟੇ ਹੋਏ ਸਨ। ਮੱਟੂ ਨੇ ਸਾਹਮਣੇ ਦੀਵਾਰ ਤੇ ਲੱਗੇ ਇੱਕ ਅਸ਼ਲੀਲ ਫਿਲਮੀ ਪੋਸਟਰ ਵੱਲ ਇਸ਼ਾਰਾ ਕਰਕੇ ਦੱਸਿਆ ਉਹਨਾਂ ਨੂੰ। ਸਾਰੇ ਬੱਚੇ ਉੱਧਰ ਜਾ ਕੇ ਸੁਮਨ ਕੁਝ ਵਡੇਰੀ ਹੈ, ਸੰਗ ਗਈ ਤੇ ਉਸਨੇ ਫਿਰ ਮੂੰਹ ਘੁਮਾ ਲਿਆ। ਛੀ ਛੀ, ਤੂੰ ਬਹੁਤ ਖੱਚੜ ਹੈ, ਉਸਨੇ ਮੱਟੂ ਨੂੰ ਕਿਹਾ ਤੇ ਪਰਾਂ ਚਲੀ ਗਈ ਉਹ। ਜੇ ਇਹ ਗੱਲ ਨਹੀਂ ਹੈਗੀ ਤਾਂ ਇੱਥੇ ਹਰ ਰੋਜ਼ ਐਨੇ ਡਾਕਟਰ ਕਾਹਦੇ ਵਾਸਤੇ ਆਉਂਦੇ ਨੇ? ਆਪਾਂ ਨੂੰ ਕਮਰਿਆਂ ਵਿੱਚੋਂ ਬਾਹਰ ਕਿਉਂ ਕੱਢਿਆ ਜਾਂਦਾ ਹੈ? ਅੱਧੀ ਰਾਤ ਤੱਕ ਆਪਾਂ ਸਾਰੇ ਇੱਥੇ ਕੀ ਕਰ ਰਹੇ ਹਾਂ? ਸਾਰੇ ਚੁੱਪ ਹੋ ਗਏ। ਮੱਟੂ ਦੇ ਪ੍ਰਸ਼ਨਾਂ ਦਾ ਉਹਨਾਂ ਕੋਲ ਕੋਈ ਉੱਤਰ ਨਹੀਂ ਸੀਗਾ। ਗੱਲਾਂ ਸੱਚ ਵੀ ਹੋ ਸਕਦੀਆਂ ਨੇ, ਪਰ ਬਾਲ ਮਨ ਕੁਝ ਵੀ ਸੋਚਣ ਤੇ ਜਾਣਨ ਤੋਂ ਅਸਮਰੱਥ ਨੇ। ਮੱਟੂ ਉੱਠ ਕੇ ਪਰਾਂ ਜਾ ਬੈਠੀ। ਸੁਮਨ ਕੋਲ ਆਇਆ ਵੀ ਇਹ ਕੀ, ਹੈਲੋ। ਸੁਮਨ ਨੇ ਸੁਣਿਆ ਅਣਸੁਣਿਆ ਕਰ ਦਿੱਤਾ। ਉਹ ਮੱਟੂ ਵੱਲ ਝਾਕੀ ਜ਼ਰੂਰ, ਪਰ ਚੁੱਪ ਰਹੀ ਉਹ। ਇਹ ਸਾਲੀ ਆ ਨਾ, ਆਪਾਂ ਵੀ ਉਸ ਪੋਸਟਰ ਵਾਂਗ ਲੇਟੀਏ ਉਧਰ ਪਰੇ ਹਨੇਰੇ ਵਿੱਚ। ਆਖਦਿਆਂ ਮੱਟੂ ਨੇ ਫੁਰਤੀ ਨਾਲ ਸੁਮਨ ਨੂੰ ਆਪਣੀ ਬਾਹਾਂ ਵਿੱਚ ਲੈ ਲਿਆ। ਉਹੀ ਮਾਂ, ਸੁਮਨ ਦੀ ਚੀਕ ਨਿਕਲ ਗਈ। ਮਾਂ ਨੂੰ ਦੱਸਾਂਗੀ ਹਰਾਮੀ ਸਾਲਾ। ਰੋਂਦੀ ਰੋਂਦੀ ਉਹ ਦੂਸਰੇ ਬੈਂਚ ਤੇ ਆ ਬੈਠੀ। ਨਖਰਾ ਕਰਤੀ ਹੈ। ਮੱਟੂ ਉਹਦੇ ਪਿੱਛੇ ਗਿਆ ਤੇ ਹੋਰ 6 ਮਹੀਨਿਆਂ ਨੂੰ ਤੇਰੇ ਕੋਲ ਵੀ ਡਾਕਟਰ ਆਇਆ ਕਰਨਗੇ, ਫੇਰ ਤੇਰੇ ਮੂੰਹ ਵਿੱਚੋਂ ਵੀ ਕੜਵੀ ਦਵਾਈ ਦੀ ਬੂ ਆਇਆ ਕਰੇਗੀ। ਪਹਿਲਾਂ ਡਾਕਟਰ ਮੈਂ ਹੀ ਆਉਂਗਾ ਰੀ। ਆਖਦਿਆਂ ਮੱਟੂ ਨੇ ਅੱਖ ਮਾਰੀ ਤੇ ਪਾਰਕ ਦੇ ਦੂਸਰੇ ਪਾਸੇ ਤੁਰ ਗਿਆ ਉਹ। ਸੁਮਨ ਦੇ ਇੱਕ ਪਾਸੇ ਅਜੇ ਵੀ ਦਰਦ ਹੋ ਰਿਹਾ ਹੈ। ਬਾਲ ਮਨ ਦੇ ਕੋਰੇ ਸਫੇ ਤੇ ਦਰਦ ਦੀ ਇਹ ਕਿਹੀ ਝਰੀਟ ਪੈ ਗਈ ਹੈ। ਸੁਮਨ ਨੂੰ ਕੁਝ ਸਮਝ ਨਹੀਂ ਆ ਰਹੀ। ਰੋਣ ਨੂੰ ਜੀ ਕਰਦਾ ਉਹਦਾ, ਮਾਂ ਨੂੰ ਵੀ ਕੁਝ ਪੁੱਛਣ ਨੂੰ ਜੀ ਕਰਦਾ ਹੈ। ਮੱਟੂ ਜੋ ਆਖਦਾ ਹੈ ਮਾਂ ਕਹੇਗੀ ਵੀ ਝੂਠ ਬਕਦਾ ਹੈ, ਹਰਾਮੀ ਆ ਉਹ। ਜੇ ਭਲਾ ਮੱਟੂ ਦੀਆਂ ਕਹੀਆਂ ਗੱਲਾਂ ਸੱਚ ਹੋਈਆਂ, ਮਾਂ ਕਮਰੇ ਨੂੰ ਬੰਦ ਕਰਕੇ ਹੀ ਡਾਕਟਰ ਤੋਂ ਦਵਾਈ ਕਿਉਂ ਲੈਂਦੀ ਹੈ? ਹਰ ਰੋਜ਼ ਡਾਕਟਰ ਨਵਾਂ ਹੀ ਕਿਉਂ ਆਉਂਦਾ ਹੈ ਤੇ ਇੰਨੀ ਜਲਦੀ ਜਲਦੀ ਕਾਹਤੋਂ ਬਿਮਾਰ ਹੋ ਜਾਂਦੀ ਹੈ ਮਾਂ? ਇੱਕ ਰਾਤ ਹੀ ਇੰਨੇ ਡਾਕਟਰ ਕਿਉਂ ਆਉਂਦੇ ਨੇ? ਸੁਮਨ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਮੱਟੂ ਵੱਲੋਂ ਮਸਲੀ ਹੋਈ ਉਹਦੀ ਛਾਤੀ ਅਜੇ ਵੀ ਟਫ-ਟਸ ਕਰ ਰਹੀ ਹੈ। ਸਾਲਾ ਬੋਲਦਾ ਹੈ ਵੀ ਪਹਿਲਾਂ ਡਾਕਟਰ ਮੈਂ ਬਣ ਕੇ ਆਉਂਗਾ, ਅੱਜ ਮਾਂ ਨੂੰ ਪੁੱਛਾਂਗੀ ਜਾ ਕੇ, ਨਾਲੇ ਮੱਟੂ ਦੀ ਮਾਂ ਨੂੰ ਵੀ ਦੱਸ ਕੇ ਆਉਂਗੀ। ਫਿਰ ਉਹ ਸਾਹਮਣੇ ਦੀਵਾਰ ਤੇ ਲੱਗੇ ਪੋਸਟਰ ਵੱਲ ਇੱਕ ਟੱਕ ਤੱਕਣ ਲੱਗੀ। ਲਗਭਗ ਨਗਨ ਅਵਸਥਾ ਵਿੱਚ ਨਾਇਕ ਨਾਇਕਾ ਉੱਪਰ ਲੇਟਿਆ ਹੋਇਆ ਸੀ। ਕੀ ਮਾਂ ਵੀ ਇਸੇ ਤਰ੍ਹਾਂ ਡਾਕਟਰ ਨਾਲ ਲੇਟਦੀ ਹੈ? ਮਨ ਅੰਦਰ ਘਿਰਨਾ ਪੈਦਾ ਹੋਈ ਤੇ ਉਹ ਆਪਣੇ ਕਮਰੇ ਦੀ ਖਿੜਕੀ ਵਿੱਚੋਂ ਦੀ ਮੱਧਮ ਰੌਸ਼ਨੀ ਵੱਲ ਤੱਕਣ ਲੱਗੀ। ਸਭ ਬੱਚੇ ਹੀ ਆਪਣੇ ਆਪਣੇ ਕਮਰਿਆਂ ਦੀਆਂ ਬੰਦ ਖਿੜਕੀਆਂ ਵੱਲ ਤੱਕ ਰਹੇ ਸਨ। ਜਦੋਂ ਤੱਕ ਖਿੜਕੀਆਂ ਬੰਦ ਰਹਿਣਗੀਆਂ ਉਦੋਂ ਤੱਕ ਉਹ ਬਾਹਰ ਹੀ ਇੱਧਰ ਉੱਧਰ ਭਟਕਦੇ ਰਹਿਣਗੇ। ਰਾਤ ਦੇ 11:30 ਵੱਜ ਗਏ ਨੇ। ਹੁਣ ਖੋਖਾ ਬਾਬੂ ਉਹਨਾਂ ਵਿੱਚ ਆ ਰਲਿਆ। ਉਸ ਨੂੰ ਵੇਖਦਿਆਂ ਹੀ ਸਭਨਿਆਂ ਦੇ ਚਿਹਰਿਆਂ ਉੱਪਰ ਭੁੱਖ ਚਮਕ ਆਈ ਹੈ। ਖੋਖਾ ਬਾਬੂ ਇੱਕ ਹੋਟਲ ਵਿੱਚ ਕੰਮ ਕਰਦਾ ਹੈ। ਗਾਹਕਾਂ ਦਾ ਪਲੇਟਾਂ ਵਿੱਚ ਛੱਡਿਆ ਸਮਾਨ ਛਾਂਟ ਕੇ ਉਹ ਇੱਕ ਲਿਫਾਫੇ ਵਿੱਚ ਸਾਂਭੀ ਜਾਂਦਾ ਹੈ। ਸਮੋਸੇ, ਟਿੱਕੀਆਂ, ਬਰਫੀ ਦੇ ਟੁਕੜੇ, ਰਸਗੁੱਲੇ, ਗੁਲਾਬ ਜਾਮਣਾ ਤੇ ਹੋਰ ਬੜਾ ਕੁਝ ਅਜਿਹਾ ਸਭ ਰਲ ਕੇ ਖਾਂਦੇ ਨੇ ਫਿਰ। ਹੁਣ ਵੀ ਸਾਰੇ ਖੋਖਾ ਨੂੰ ਘੇਰੀ ਖੜੇ ਸਨ। ਲਿਫਾਫੇ ਵਿੱਚੋਂ ਨਿਕਲਣ ਵਾਲੀਆਂ ਨਿਆਮਤਾਂ ਦੀ ਝਾਕ ਵਿੱਚ ਸਨ ਉਹ। ਖੋਖਾ ਹੈਰਾਨ ਹੈ ਵੀ ਅੱਜ ਸੁਮਨ ਕਿਉਂ ਨਹੀਂ ਆ ਰਹੀ। ਸਭਨਾਂ ਨੂੰ ਥੋੜਾ ਕੁਝ ਨਾ ਕੁਝ ਦੇ ਕੇ ਉਹ ਲਿਫਾਫਾ ਲੈ ਕੇ ਦੂਰ ਬੈਠੀ ਸੁਮਨ ਕੋਲ ਚਲਿਆ ਗਿਆ। ਕੀ ਹੋਇਆ ਰੀ? ਖੋਖਾ ਉਸ ਦੇ ਨਾਲ ਜਾ ਕੇ ਬੈਠ ਗਿਆ। ਇੱਕ ਬਾਂਹ ਵਲਾ ਕੇ ਉਸ ਨੂੰ ਵਿੱਚ ਲੈ ਕੇ ਥੋੜਾ ਘੁੱਟਿਆ ਉਹਨੇ। ਮੱਟੂ ਬਹੁਤ ਗੰਦਾ ਹੈ ਦਾਦਾ, ਆਖਦਿਆਂ ਸੁਮਨ ਦਾ ਫੇਰ ਰੋਣ ਨਿਕਲ ਗਿਆ। ਕੀ ਕੀਤਾ ਉਸਨੇ? ਲਿਫਾਫੇ ਵਿੱਚੋਂ ਇੱਕ ਸਮੋਸਾ ਦੰਦਿਆਂ ਖੋਖੇ ਨੇ ਹਮਦਰਦੀ ਨਾਲ ਪੁੱਛਿਆ।
ਆਖਦਾ ਹੈ ਵੀ ਮੰਮੀਆਂ ਕੋਲ ਡਾਕਟਰ ਨਹੀਂ ਆਉਂਦੇ, ਫਿਰ ਆਖਦਾ ਹੈ ਵੀ ਤੇਰੇ ਕੋਲ ਵੀ ਡਾਕਟਰ ਆਇਆ ਕਰਨਗੇ। ਭਲਾ ਮੇਰੇ ਕੋਲ ਕਾਹਤੋਂ ਡਾਕਟਰ ਆਉਣਗੇ ਖੋਖਾ ਦਾਦਾ? ਸੁਮਨ ਨੇ ਮਾਸੂਮੀਅਤ ਨਾਲ ਪੁੱਛਿਆ। ਨਾ, ਤੇਰੇ ਕੋਲ ਡਾਕਟਰ ਨਹੀਂ ਆਉਣਗੇ, ਉਹ ਸਾਲਾ ਮੋਟੂ ਦਾ ਬੱਚਾ ਝੂਠ ਬੋਲਦਾ। ਉਹ ਸਮਝਦਾ ਕੀ ਆਪਣੇ ਆਪ ਨੂੰ? ਸੁਮੀ ਤਾਂ ਬੜਾ ਅੱਛਾ ਹੈ। ਤੇ ਖੋਖੇ ਨੇ ਉਸ ਨੂੰ ਜੱਫੀ ਵਿੱਚ ਲੈਂਦਿਆਂ ਮੂੰਹ ਚੁੰਮ ਲਿਆ। ਹੈ ਤੂੰ ਵੀ ਗੰਦਾ ਹੈ। ਸੁਮਨ ਆਪਣਾ ਆਪ ਛਡਾ ਕੇ ਪਰਾਂ ਹੋ ਗਈ ਤੇ ਫਰਾਕ ਦੇ ਪੱਲੇ ਨਾਲ ਮੂੰਹ ਪੂੰਝਣ ਲੱਗ ਪਈ ਉਹ। ਤੇਰੇ ਮੂੰਹ ਵਿੱਚੋਂ ਵੀ ਬੋ ਆ ਰਹੀ ਹੈ। ਅਰੇ ਪਗਲੀ, ਇਹ ਤਾਂ ਸਿਗਰਟ ਦੀ ਗੰਧ ਹੈ। ਇੱਕ ਬਾਬੂ ਹੋਟਲ ਦੇ ਟੇਬਲ ਤੇ ਡੱਬੀ ਛੱਡ ਗਿਆ ਸੀ, ਬੜਾ ਮਜ਼ਾ ਆਇਆ। ਡੱਬੀ ਵਿੱਚ ਅਜੇ ਵੀ ਇੱਕ ਬਾਕੀ ਹੈ, ਪੀ ਕੇ ਵੇਖੇਂਗੀ? ਖੋਖੇ ਨੇ ਜੇਬ ਵਿੱਚੋਂ ਕੱਢ ਕੇ ਇੱਕ ਡੱਬੀ ਵਿਖਾਈ। ਆ ਨਾ, ਇੰਨੀ ਪਰੇ ਕਿਉਂ ਹੈ? ਖੋਖਾ ਸੁਮਨ ਵੱਲ ਵਧਿਆ। ਉਹ ਦੇਖ, ਸਾਡੇ ਕਮਰੇ ਦੀ ਬੱਤੀ ਜਲ ਗਈ ਹੈ। ਕਮਰੇ ਦੀ ਖਿੜਕੀ ਵੱਲ ਇਸ਼ਾਰਾ ਕਰਦਿਆਂ ਸੁਮਨ ਇੱਕਦਮ ਖੁਸ਼ ਹੋ ਗਈ ਤੇ ਕਮਰੇ ਵੱਲ ਦੌੜ ਗਈ ਉਹ। ਸੋ ਦੋਸਤੋ, ਇਹ ਸੀ ਸਲਮਾ ਦੀ ਜ਼ਿੰਦਗੀ ਦਾ ਭਾਗ ਪੰਜਵਾਂ ਤੇ ਭਾਗ ਛੇਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।